ਬਈ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ, ਠੀਕ ਹੈ ਜੀ। Welcome back to ਆਪਣਾ ਚੈਨਲ। ਤੇ ਭਰਾ ਬਣ ਕੇ ਜਿਹੜੇ ਨਵੇਂ ਆਉਂਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਹੁਣ ਚੱਲਦੇ ਆਂ ਜੀ ਆਪਾਂ ਰਾਜਪੁਰੇ, ਚੱਕ ਲਈਏ ਵੱਡਾ ਪਿੰਜਰਾ, ਲਿਆਉਣੇ ਆ ਭਰ ਕੇ, ਠੀਕ ਹੈ ਜੀ। ਆ ਪਿੰਜਰਾ ਲਿਆਉਣੇ ਆ ਅੱਜ ਭਰ ਕੇ ਪੂਰਾ। ਰਾਜਪੁਰੇ ਚੱਲਦੇ ਆ ਕਬੂਤਰਾਂ ਨਾਲ, ਪੰਦਰਾਂ ਵੀਹ ਕਬੂਤਰ ਲਿਆਉਣੇ ਆ, ਠੀਕ ਹੈ ਜੀ, ਅਮਰਪਾਲ ਕਿਆਂ ਕੋਲੋਂ। ਤੇ ਚਲੋ ਚੱਲਦੇ ਆ ਫਿਰ, ਠੀਕ ਹੈ ਜੀ। ਤੇ ਉੱਥੇ ਜਾ ਕੇ ਹੀ ਕਰਾਂਗੇ ਕੰਟੀਨਿਊ ਕੰਟੀਨਿਊ ਕੰਟੀਨਿਊ, ਠੀਕ ਹੈ ਜੀ। ਤੇ ਆ ਜਾਓ ਫਿਰ ਚੱਲੀਏ। ਤੇ ਗਰਮੀ ਬਹੁਤ ਆ, ਪਹਿਲਾਂ ਆਪਾਂ ਕਿਤੇ ਕੰਮ ਜਾ ਕੇ ਆਏ ਸੀ ਤਾਂ ਕਰਕੇ। ਤੇ ਆ ਜਾਓ, ਇਹਨੂੰ ਰੱਖੀਏ ਇੱਥੇ, ਕੱਪੜਾ ਲਿਆਵਾਂ ਕੋਈ ਮੈਂ ਅੰਦਰੋਂ। ਪਹੁੰਚ ਚੁੱਕੇ ਆ ਤੇ ਅਮਰਪਾਲ ਗਿਆ ਅੰਦਰ ਸੁੱਤਾ ਪਿਆ, ਠੀਕ ਹੈ ਜੀ। ਤੇ ਉਹਦਾ ਦਾਦਾ ਗਿਆ ਉਹਨੂੰ ਉਠਾਉਣ। ਪਹੁੰਚ ਚੁੱਕੇ ਅਮਰਪਾਲ ਕੋਲੇ, ਹੁਣ ਇਹਨੂੰ ਕਹਿੰਦੇ ਪਿੰਜਰਾ ਭਰਦਾ ਪੂਰਾ ਉੱਤੋਂ ਤੱਕ ਟਟਵਾ। ਤੇ ਇੱਧਰ ਆ ਰਹੇ ਕਬੂਤਰ ਕਬੂਤਰ ਚੈੱਕ ਕਰ ਲਓ ਤਾਂ ਸੈਟਅਪ, ਠੀਕ ਹੈ ਜੀ। ਉਧਰ ਮੁੰਡੇ ਨੇ ਮੁਰਗੇ ਵੀ ਰੱਖੇ ਹੋਏ ਨੇ। ਹੁਣ ਕੈਂਚੀ ਕੁੰਚੀ ਲੱਭਦਾ ਪਿਆ, ਪਤਾ ਨਹੀਂ ਕੀ ਕਰੂਗਾ ਕੀ ਨਹੀਂ। ਉਹ ਜੀ ਪਿੰਜਰਾ ਲੈ ਕੇ ਕਬੂਤਰਾਂ ਦਾ ਬੰਨ ਚੁੱਕੇ ਆ ਘਰੇ ਮਿੱਤਰੋ, ਭਰ ਕੇ ਪਿੰਜਰਾ ਪੂਰਾ। ਤੇ ਹੁਣ ਲਾਤੀ ਮੋਟਰਸਾਈਕਲ ਛਾਵੇਂ, ਠੀਕ ਹੈ ਜੀ। ਕਬੂਤਰ ਬਹੁਤ ਸਿਰਾ ਦਿੱਤੇ ਐਤਕੀ, ਕਹਿਣ ਦੀਆਂ ਹੀ ਗੱਲਾਂ ਬਸ, ਕਬੂਤਰ ਬਹੁਤ ਸਿਰਾ, ਆਪਾਂ ਉੱਥੇ ਵਿਖਾ ਨਹੀਂ ਸਕੇ, ਠੀਕ ਹੈ ਜੀ। ਬਾਹਲੇ ਸਿਰਾ ਕਬੂਤਰ ਦਿੱਤੇ ਆ। ਆਓ ਵੀ ਮਿੱਤਰੋ, ਆ ਗਏ ਤੁਹਾਡੇ ਨਵੇਂ ਪਾਰਟਨਰ, ਠੀਕ ਹੈ ਜੀ। ਤੁਹਾਡੇ ਨਵੇਂ ਬੇਲੀ ਆ ਗਏ, ਨਵੇਂ ਪਾਰਟਨਰ। ਕੋਈ ਨਾ ਇੱਕ ਇਹਨਾਂ 'ਚ ਹੀ ਛੱਡ ਦਿੰਨੇ ਆ, ਮੁੜ ਕੇ ਛਾਂਟ ਛਾਂਟ ਕੇ ਪਰਲੇ ਖੁੱਡੇ ਛੱਡ ਦਾਂਗੇ, ਇੱਧਰਲੇ ਛੱਡ ਦਾਂਗੇ। ਇੱਕ ਬੰਦਾ ਹੋਰ ਚਾਹੀਦਾ ਉਸ ਕੰਮ ਨੂੰ, ਅਮਨੀਤ ਹੱਥ ਨੇ ਵਿਹਲਾ ਹੋ ਜਾਊਗਾ ਜੀ। ਤੇ ਬਾਕੀ ਹੱਥ ਨੇ ਨੀਤ ਨੇ ਹੋ ਜਾਣਾ ਵਿਹਲਾ ਹੈ, ਇਸ ਵੇਲੇ ਤੁਹਾਨੂੰ ਪਤਾ ਕੰਮ ਧੰਦੇ ਲੱਗਿਆ ਹੁੰਦਾ। ਤੇ ਉਦੋਂ ਫਿਰ ਛਾਂਟ ਛਾਂਟ ਕੇ ਕਬੂਤਰ ਉਧਰ ਛੱਡੀ ਜਾਵਾਂਗੇ, ਠੀਕ ਹੈ ਮੇਰੇ ਵੀਰੋ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ, ਕਬੂਤਰ ਸਾਰੇ ਕੱਢ ਕੇ ਇੱਧਰ ਛੱਡੀਏ ਕੇਰਾਂ, ਠੀਕ ਹੈ ਜੀ। ਹੱਥ ਨੂੰ ਹੋ ਚੁੱਕਿਆ ਤੇ ਹੁਣ ਮੈਨੇ ਕਬੂਤਰ ਕਬਾਤਰ ਤੇ ਨੀਤ ਆਊਗਾ ਇੱਥੇ ਪਨੀਰੀ ਨੂੰ ਪਾਣੀ ਪੂਣੀ ਲਾਉਣ, ਉਦੋਂ ਉਹਨੂੰ ਕੈਮਰਾ ਫੜਾ ਕੇ ਤੇ ਆਪਣਾ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਕਿਉਂਕਿ ਹੁਣ ਤੋਂ ਕੰਮ ਧੰਦੇ ਲੱਗਿਆ, ਤੁਹਾਨੂੰ ਪਤਾ ਕੰਮ ਚੱਲੀ ਜਾਂਦਾ ਉਹਨਾਂ ਦੇ ਘਰੇ, ਕੋਠੀ ਗਾਟੀ ਪਾ ਰਹੇ ਆ, ਤਾਂ ਕਰਕੇ ਆਪਾਂ ਕਿਉਂ ਡਿਸਟਰਬ ਕਰਨਾ ਵਿਚਾਰੇ ਨੂੰ, ਵਿਹਲਾ ਹੋ ਗਿਆ ਆਪੇ ਹੀ ਆ ਜਾਣਾ ਉਹਨੇ। ਚੈੱਕ ਕਰੋ, ਹੁਣ ਕਰਦੇ ਆ ਚੈੱਕ ਕਬੂਤਰ ਆਪਣੇ। ਆਏ ਹਾਏ ਹਾਏ, ਸਵਾਦ ਹੀ ਆ ਗਿਆ ਜੀ ਕਬੂਤਰਾਂ ਦੇ, ਨਿਗਾਹ ਮਾਰੋ। ਸੋ ਕਿਆ ਬਾਤਾਂ ਨੇ ਮੇਰੇ ਵੀਰੋ, ਓਕੇ ਰਿਪੋਰਟ ਲੱਗਿਆ ਪਿਆ, ਬਾਹਰ ਨਾ ਨਿਕਲ ਜਿਓ ਕੋਈ ਓਏ, ਠੀਕ ਹੈ। ਤੇ ਛਾਂਟ ਛਾਂਟ ਕੇ ਆਪਾਂ ਕਬੂਤਰ ਪਰਲੇ ਖੁੱਡੇ 'ਚ ਵੀ ਕਰਨੇ ਆ, ਉਹ ਹਜੇ ਕੱਲ੍ਹ ਨੂੰ ਕਰਾਂਗੇ, ਨੈਕਸਟ ਬਲੌਗ 'ਚ ਵੇਖਿਓ ਤੁਸੀਂ। ਤੇ ਬਾਕੀ ਕਬੂਤਰ ਕਬੂਤਰੀਆਂ ਵੇਹਨੇ ਕਿਹੜੇ ਆ, ਮੈਂ ਉਦੋਂ ਦੱਸੀਆਂ ਸੀ ਮੈਨੂੰ। ਤੇ ਬਾਕੀ ਆਪਾਂ ਜੋੜੀਆਂ ਵੀ ਉਸ ਹਿਸਾਬ ਨਾਲ ਲਾਉਣੀਆਂ ਨਾ ਫਿਰ, ਜਿਸ ਹਿਸਾਬ ਨਾਲ ਆਪਾਂ ਨੂੰ ਪਤਾ ਲੱਗੂਗਾ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਕਬੂਤਰ, ਦੱਸਿਓ ਕਿਵੇਂ ਲੱਗੇ ਆ। ਹੁਣ ਵੱਢੀਏ ਪੱਠੇ, ਪਾਣੀ ਪੂਣੀ ਪੀ ਕੇ ਕਾਇਮ ਹੋ ਚੁੱਕੇ ਆ, ਚੱਕ ਲਈ ਦਾਤਰੀ ਤੇ ਚਲੋ ਚੱਲਦੇ ਆ ਟੱਕ 'ਚ। ਇੱਧਰ ਕੱਦੂਆਂ ਦੀ ਵੱਲਾਂ ਤੇ ਕੱਦੂ ਵੇਖ ਲਈਏ, ਤੜਕੇ ਦੋ ਕੱਦੂ ਤੋੜੇ ਸੀ, ਹੁਣ ਤਾਂ ਹੈ ਨਹੀਂ ਮੇਰੇ ਖਿਆਲ 'ਚ। ਆਥਣੇ ਜੇ ਵੇਖਦੇ ਜਾਂ ਤੜਕੇ ਤੜਕੇ, ਠੀਕ ਹੈ ਜੀ। ਦੁਪਹਿਰ ਨਹੀਂ ਵਿਖਿਆ ਕੱਦੂ ਕੁੱਦੂ ਕੋਈ, ਪਰ ਆਪਣਾ ਟੱਕ ਪੱਠਿਆਂ ਵਾਲਾ ਆਪਾਂ ਨੂੰ ਵਿਖਦਾ, ਇਹਨੂੰ ਆਪਾਂ ਵੱਢ ਦਈਏ, ਠੀਕ ਹੈ ਜੀ। ਇਹ ਢੇਰੀਆਂ ਨੂੰ ਚੱਕ ਕੇ ਪਾ ਕੇ ਪੱਲੀ ਜਿੱਤੇ ਸਿੱਟ ਦਈਏ ਟੋਕੇ ਅੱਗੇ।
ਇਹ ਵੀ ਕੁਦਰਤੀ ਉਧਰੋਂ ਲਾਈਟ ਵੀ ਆ ਚੁੱਕੀ ਹੈ। ਪਹਿਲਾਂ ਲਾਈਟ ਗਈ ਸੀ ਤੇ ਮੈਂ ਕਹਿਣ ਲੱਗਿਆ ਸੀ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ, ਜਿਵੇਂ ਕੈਮਰਾ ਓਪਨ ਕੀਤਾ ਉਵੇਂ ਹੀ ਲਾਈਟ ਆ ਚੁੱਕੀ ਆ। ਤੇ ਬਸ ਹੁਣ ਪੱਠੇ ਕੁਤਰ ਦਈਏ ਦੋ ਮਿੰਟ ਲਾ ਕੇ, ਦੋ ਮਿੰਟ ਕੀ ਸਾਲਾ ਦਸ ਮਿੰਟ ਟੋਕਾ ਹੀ ਉਹੋ ਜਿਹਾ, ਗਰਾਰੀਆਂ ਟੁੱਟੀਆਂ ਪਈਆਂ ਸਾਰੀਆਂ ਇਹਦੀਆਂ, ਤੁਹਾਨੂੰ ਵਿਖਾਉਣੇ ਆ। ਆਹ ਦੇਖੋ ਭੁਰ ਗਈਆਂ ਗਰਾਰੀਆਂ, ਚੇਂਜ ਕਰਨ ਵਾਲੀਆਂ ਇਹਦੀਆਂ ਕਰਾਂਗੇ ਬਸ ਥੋੜੇ ਦਿਨਾਂ ਤੱਕ ਲਿਆਵਾਂਗੇ ਨਵੀਆਂ। ਇਹ ਟੋਕਾ ਜਦੋਂ ਦਾ ਲਿਆਂਦਾ ਸਹੀ ਨਹੀਂ ਚੱਲਿਆ ਕਰਮਾਂ ਵਾਲਾ, ਇੰਨੇ ਮਾੜੇ ਕਰਮ ਆ ਟੋਕੇ ਦੇ। ਮੈਂ ਤਾਂ ਨਹੀਂ ਵੇਖਿਆ ਇੱਕ ਦਿਨ ਇੱਕ ਇੱਕ ਵਾਰੀ ਚ ਹੀ ਕੁਤਰਤੇ, ਕਦੇ ਰੁੱਗ ਖੜ ਜਾਂਦਾ, ਕਦੇ ਗਰਾਰੀ ਟੁੱਟ ਜਾਂਦੀ, ਕਦੇ ਕੋਈ ਹੋ ਜਾਂਦਾ, ਸਾਲੇ ਨੂੰ ਭੂਤ ਹੀ ਚਿੰਬੜੇ। ਚਲੋ ਕੋਈ ਨਾ, ਪੱਠੇ ਕੁਤਰੀ ਕੇ ਕਰਾਂ। ਤੁਸੀਂ ਕਹਿੰਦੇ ਹੋਵੋਗੇ ਝੂਠ ਮਾਰਦਾ, ਸੱਚੀ ਟੋਕਾ ਉਹੋ ਜਿਹਾ ਸਾਲਾ ਫਿਰ ਰੁੱਗ ਖੜ ਗਿਆ ਤਾਂ ਅੱਧੇ ਕੁਤਰਿਆ, ਅੱਧਿਆਂ ਤੇ ਰੁੱਗ ਖੜ ਗਿਆ। ਚੈੱਕ ਕਰੋ, ਹੁਣ ਬੈਕ ਘੁਮਾਉਣਾ ਪੈਣਾ ਤੇ ਤੇ ਕੁਤਰ। ਹੁਣ ਕੱਢ ਦਈਏ ਕਬੂਤਰਾਂ ਨੂੰ, ਕੱਢ ਦਈਏ ਕਿ ਕਬੂਤਰਾਂ ਨੂੰ ਦਾਣੇ ਵਾਲੇ ਪਾਣੀ ਪਾਣੀ ਉਹ ਸੌਰੀ ਗਲਤ ਹੋਇਆ ਪਿਆ ਕੰਮ, ਗਰਮੀ ਬਾਹਲੀ ਹੈ। ਤੇ ਕਬੂਤਰਾਂ ਨੂੰ ਦਾਣੇ ਪਾਣੀ ਪਾ ਦਈਏ ਟਰੇਆਂ ਬਾਹਰ ਕੱਢ ਕੇ। ਠੀਕ ਹੈ ਜੀ, ਗਰਮੀ ਬਹੁਤ ਆ, ਜ਼ਬਾਨ ਪਲਟ ਜਾਂਦੀ, ਬੰਦੇ ਪਲਟ ਪਲਟ ਡਿੱਗ ਪੈਂਦੇ ਆ, ਜ਼ਬਾਨ ਦੀ ਤਾਂ ਕਿਹੜੀ ਗੱਲ ਹੈ ਮਿੱਤਰੋ। ਚੱਕੋ ਟਰੇ ਕੱਢੀਏ ਬਾਹਰ। ਓਹੋ ਬੁਰੇ ਹਾਲ ਹੋਏ ਪਏ ਆ ਮਿੱਤਰਾਂ ਦੇ, ਕਬੂਤਰ ਇੱਕ ਦੂਜੇ ਚ ਮਾਰਦੇ ਆ ਚੁੰਝਾਂ। ਉਹ ਕਬੂਤਰ ਦੇਖੋ ਬੜਾ ਬੰਬ ਹੈ ਗੁਲਾਬੀ ਮੋਢਿਆਂ ਵਾਲਾ, ਉੱਧਰੋਂ ਉਹ ਵੀ ਬੜੇ ਬੰਬ ਕਬੂਤਰ ਐ ਨਜਾਇਜ਼, ਆਪਣੇ ਵਾਲ ਵੀ ਬਹੁਤ ਸਿਰਾ ਐਂਡ ਤੋਂ ਐਂਡ ਕਬੂਤਰ ਰੱਖਣੇ ਆ ਹੁਣ ਆਪਾਂ, ਆਉਂਦੇ ਸਾਲ ਨੂੰ ਬਾਜੀ ਜਿੱਤਣੀ ਆ। ਜਿੱਤ ਹਾਰ ਤਾਂ ਕਿਸਮਤ ਕਿਸਮਤ ਦੀ ਗੱਲ ਹੈ ਮਿੱਤਰੋ, ਪਰ ਛੱਡ ਕੇ ਜ਼ਰੂਰ ਦੇਖਣੀ, ਸਵਾਦ ਲੈ ਕੇ ਦੇਖਣਾ। ਤੇ ਆਪਣੇ YouTube family ਨੂੰ ਦਾ ਮੈਂਬਰ ਬਣਨ ਵਾਸਤੇ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਆਪਣੇ ਨਾਲ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਹੈ। ਨਵੇਂ ਨਵੇਂ ਬਲੌਗ ਵੇਖਣ ਲਈ ਆਪਣਾ ਉਹਦਾ ਸਿਰਾ ਕੰਟੈਕਟ ਨਹੀਂ ਹੁੰਦਾ, ਮੈਨੂੰ ਪਤਾ ਤੁਸੀਂ ਤਾਂ ਨਹੀਂ ਵੇਂਦੇ, ਕਿਉਂਕਿ ਕੰਟੈਂਟ ਤਾਂ ਹੀ ਸਿਰਾ ਹੁੰਦਾ, ਨਾ ਐਡੀਟਿੰਗ ਆਉਂਦੀ ਹੈ, ਨਾ ਕੋਈ ਆਪਣੇ ਕੋਲ ਐਡੇ ਚੰਗੇ ਉਹ ਹੈ, ਚੰਗੇ ਕੀ ਕੰਟੈਕਟ ਹੈਗੇ ਆ ਵੀ ਜਿਹੜੇ ਹਾਂ ਵੀ ਕਬੂਤਰ ਕਬਾਤਰ ਚੰਗੇ ਆ ਨਾ ਆਪਾਂ ਨੂੰ ਤੁਹਾਨੂੰ ਪਤਾ ਵੀ ਇੰਨਾ ਬੋਲਣਾ ਆਉਂਦਾ, ਠੀਕ ਆ। ਸਿੱਧਾ ਹੀ ਆ ਵਾ ਖੱਚ ਭੁਰੀ ਦੀ ਆ ਮੈਨੂੰ ਲੱਗਦਾ, ਤਾਂ ਹੀ ਨਹੀਂ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਦੇ। ਕੋਈ ਨਾ ਹੌਲੀ ਹੌਲੀ ਸੁਧਰਾਂਗੇ, ਟਰੈਕ ਤੇ ਆਵਾਂਗੇ। ਪਾਣੀ ਵਾਲੇ ਭਾਂਡੇ ਲੈ ਚੱਲੀਏ ਟੂਟੀ ਕੋਲੇ, ਭਰ ਕੇ ਫਰੈਸ਼ ਨੂੰ ਲੈ ਆਈਏ ਪਾਣੀ ਇਹਨਾਂ ਦਾ, ਉਹ ਪਾ ਦਈਏ ਕਣਕ ਇਹਨਾਂ ਨੂੰ, ਠੀਕ ਹੈ ਜੀ। ਦਾਣੇ ਦੂਣੇ ਪਾ ਦਈਏ। ਤੇ ਅੱਜ ਥੋੜ੍ਹਾ ਜਿਹਾ ਹੁਣ ਹੱਥ ਟਿਕਾਉਣਾ ਪਊਗਾ ਨਾ ਕਬੂਤਰਾਂ ਦੇ ਹਿਸਾਬ ਨਾਲ ਕਿ ਕਿੰਨੇ ਕਬੂਤਰ ਕਿੰਨੇ ਦਾਣੇ ਖਾਂਦੇ ਆ, ਕਿਹੜੇ ਖੁੱਡੇ 'ਚ ਕਿੰਨੇ ਦਾਣੇ ਖਾਂਦੇ। ਕੱਲ੍ਹ ਨੂੰ ਐਡਜਸਟ ਕਰਨੇ ਆ ਕਬੂਤਰ ਯਾਰ ਸਾਰੇ, ਠੀਕ ਹੈ ਜੀ। ਇੱਕ ਪਾਸੇ ਕਬੂਤਰ ਕਰ ਦੇਣੇ, ਇੱਕ ਪਾਸੇ ਮਤਲਬ ਜੋੜੀਆਂ ਜੋੜੀਆਂ ਡਿਫਾਲਟਰ ਇੱਕ ਪਾਸੇ, ਠੀਕ ਹੈ। ਤੇ ਆਲੋ ਆਲੋ ਪੁੱਤ ਛਕੋ, ਪਾਣੀ ਰੱਖੀਏ ਇਹਨਾਂ ਦਾ, ਭੱਜੇ ਆਉਂਦੇ ਬੱਚੇ। ਟਰੇ ਥੋੜ੍ਹੀ ਯਾਰ ਲੰਮੀ ਕਰੀਏ। ਇੱਕ ਮਿੰਟ ਇੱਕ ਮਿੰਟ, ਆਹ ਖੜ ਜਾ, ਬਾਹਲੀ ਕਾਹਲੀ ਐ ਤੈਨੂੰ। ਲੈ ਹੁਣ ਖਾ ਜਿੰਨੇ ਮਰਜੀ, ਐਂ ਕਰਕੇ ਐਂ।
ਆਏ ਹੁਣ ਛਕੋ, ਠੀਕ ਹੈ। ਕੋਈ ਤੋੜ ਨਹੀਂ ਦਾਣਿਆਂ ਦੀ ਆਪਾਂ ਨੂੰ, ਛਕੋ ਛਕੋ ਬੇਚਿੰਤ ਹੋ ਕੇ, ਠੀਕ ਹੈ ਜੀ। ਨਾਲੇ ਵੀਡੀਓ ਵੇਖ ਕਿੰਨੀ ਵਧੀਆ ਬਣਦੀ ਆ। ਰੀਲ ਕੱਢਦੇ ਆ ਇੱਕ ਰੀਲ ਰੀਲ। ਸਕੁੱਡੇ ਵਾਲਿਆਂ ਨੂੰ ਤਾਂ ਦਾਣੇ ਰੱਖਣ ਦੀ ਲੋੜ ਹੀ ਨਹੀਂ, ਦਾਣੇ ਇਹਨਾਂ ਕੋਲ ਕੱਲ੍ਹ ਵਾਲੇ ਬਹੁਤ ਪਏ ਆ, ਠੀਕ ਹੈ। ਓਹੋ ਪੱਤਰੀ ਵੱਜਦੀ ਯਾਰ, ਕੁੰਡੇ ਨਹੀਂ ਲਵਾਏ ਉਦੋਂ ਭੈਣ ਚੋ ਕਾਹਲੀ ਕਾਹਲੀ ਚ, ਠੀਕ ਹੈ। ਉਹ ਗੇਟ ਲੱਗਿਆ, ਦੁੱਧ ਹੀ ਆ ਗਿਆ। ਘਰੇ ਵੀ ਦੱਸਣਾ ਪੈਂਦਾ ਨਾ। ਅੱਲਾ ਵੀ ਪਾਣੀ ਪੂਣੀ ਪੀ ਲਓ, ਦਾਣੇ ਤਾਂ ਤੁਹਾਡੇ ਕੋਲ ਵਾਧੂ ਪਏ ਆ। ਤੇ ਆਂਡੇ ਖਰਾਬ ਹੋ ਗਏ, ਕਬੂਤਰੀ ਖੜੀ ਹੋ ਗਈ, ਬਸ ਆਂਡੇ ਸਿੱਟਾਂਗੇ ਕੱਲ ਨੂੰ ਬਾਹਰ। ਦੋਨੇ ਪਾ ਕੇ ਉੱਕਰ ਪੋਟਾ ਹੁਣ ਨਹਾ ਲਈਏ ਕਰਾਂ, ਨਹਾ ਕੇ ਫਿਰ ਪਿੰਡ ਜਾਣਾ ਤੇ ਫਿਰ ਅੱਗੇ ਆਣ ਕੇ ਵੇਹਨੇ ਕੀ ਬਣਦਾ। ਹਾਂਜੀ ਬਾਬੇ, ਚੱਕ ਲਿਆ ਮੋਟਰਸਾਈਕਲ, ਨਹਾ ਧੋ ਲਏ ਤੇ ਹੁਣ ਗੱਟਾ ਗੱਟਾ ਸੁੱਟ ਕੇ ਆਉਣੇ ਕਣਕ ਦਾ ਦਾਣੇ ਵਾਸਤੇ, ਉਹ ਆਟਾ ਕਬੂਤਰ ਘਰ ਵਾਸਤੇ, ਠੀਕ ਆ ਜੀ। ਤੇ ਮੂੰਹ ਚੋਂ ਨਿਕਲਣ ਲੱਗਿਆ ਸੀ ਕਬੂਤਰਾਂ ਵਾਸਤੇ। ਦਾਣਾ ਆਪਾਂ ਇਹਦੇ ਨੋਟ ਕਰਾਤਾ, ਗਾਂਧੀ ਦੀ ਚੱਕੀ ਤੇ ਸੁੱਟਤਾ। ਹੋਰ ਆਟਾ ਆਟਾ।
ਆਟਾ ਆਟਾ ਜੀ, ਆਟਾ ਤਾਂ ਦਾਣਾ ਨਹੀਂ, ਦਾਣਾ ਤੁਸੀਂ ਹੁਣ ਲੈ ਕੇ ਜਾਣਾ ਵੀਹ ਕਿਲੋ।
ਹੋਰ ਸੁਣਾ ਮੁੰਡਿਆ ਫਿਰ।
ਦਾਣਾ ਵੀਹ ਕਿਲੋ ਲੈ ਕੇ ਜਾਣਾ ਜੀ ਤੁਸੀਂ।
ਹਾਂ, ਕੀ ਰੇਟ ਮਿਲੂਗਾ ਆਪਾਂ ਨੂੰ? ਜਾਇਜ਼ ਜਾਇਜ਼।
ਰੇਟ ਤੁਹਾਨੂੰ ਨਹੀਂ ਦੱਸ ਸਕਦੇ ਫੋਨ ਤੇ ਆਪਾਂ।
ਹਾਂ ਸੱਚ। ਉਹ ਜੀ ਆਪਣੇ ਚਾਰ ਪੰਜ ਬੇਲੀ ਸੂਜਲ ਬਲੌਗਰ, ਗੁਰਪ੍ਰੀਤ ਐਂਡ ਜਸ਼ਨ ਬੈਠੇ ਆ ਜੀ, ਗੱਲਾਂ ਬਾਤਾਂ ਮਾਰ ਰਹੇ ਆ। ਸਾਰੇ ਬਲੌਗਰ ਆ, ਵੀਡੀਓ ਕਿਸੇ ਦੀ ਚੱਲਦੀ, ਵੀਡੀਓ ਸਾਡੀ ਕਿਸੇ ਦੀ ਨਹੀਂ ਚੱਲਦੀ, ਸਾਰੇ ਬੈਠੇ ਬੈਠੇ ਲੇਟ ਹੋ ਗਏ। ਹਾਏ ਕੱਢਣ ਵਾਲਾ ਪਿਆ ਆਹਾ ਦਾਣਾ।
ਨਾ ਵੀ ਕੱਟਾ ਵੇਲਾ ਕਰਦਾ ਦਾਣਾ ਕੱਢਿਆ ਪਿਆ।
ਚੱਲ ਚੱਲ ਛੇਤੀ ਕਰ ਫਿਰ ਬਣ ਕੇ, ਮੈਨੂੰ ਫੋਨ ਆਈ ਜਾਂਦੇ ਘਰੋਂ, ਲੇਟ ਹੋ ਗਿਆ ਮੈਂ ਅੱਗੇ।
ਕਿਵੇਂ ਲੇਟ ਕਰ ਦੋਗੇ?
ਹੋਰ ਲੇਟ ਹੋ ਗਿਆ, ਹਨੇਰਾ ਹੋਣ ਵਾਲਾ ਕਰੋ, ਤੈਨੂੰ ਪਤਾ ਇਸ ਵੇਲੇ ਤਾਂ ਫਿਰ।